ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ gurpreet sidhu। ਸੋ ਬਾਹਲੀ ਜਾਣ ਪਹਿਚਾਣ ਦੀ ਤਾਂ ਮੇਰੇ ਹਿਸਾਬ ਨਾਲ ਲੋੜ ਹੀ ਨਹੀਂ ਹੈਗੀ, ਦੱਸਣ ਦੀ ਤਾਂ ਲੋੜ ਹੀ ਨਹੀਂ ਹੈਗੀ, ਕਿਉਂਕਿ ਗੱਭਰੂ ਮਸ਼ਹੂਰ ਹੀ ਇੰਨਾ ਜ਼ਿਆਦਾ ਹੈ। ਹਰੇਕ ਵੀਡੀਓ ਦੇ ਉੱਤੇ ਘੱਟੋ ਘੱਟ 200-300 ਵਿਊ ਆ ਜਾਂਦਾ ਹੈ। ਹੋਰ ਆਪਾਂ ਨੂੰ ਕੀ ਚਾਹੀਦਾ? ਧੰਨਵਾਦ ਸਾਰੇ ਵੀਰਾਂ ਭੈਣਾਂ ਦਾ, ਭਰਾਵਾਂ ਦਾ, ਜਿਹੜੇ ਮੈਨੂੰ ਇੰਨਾ ਪਿਆਰ ਕਰਦੇ ਹੈ। ਸੋ ਇੱਕ ਮੈਂ ਪਹਿਲੀਆਂ 'ਚ ਇਹ ਮਤਲਬ ਬੇਨਤੀ, ਬੇਇੱਜ਼ਤੀ ਕਰਨਾ ਚਾਹੁੰਦਾ, ਬੇਇੱਜ਼ਤੀ ਨਹੀਂ ਸੌਰੀ, ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਲੰਡੇ ਲੁੱਚੇ ਕਾਲੇ ਤੇਲ ਵਾਲੇ, ਠੀਕ ਹੈ, ਘਰੋਂ ਕੱਢੇ ਵੱਢੇ ਲੋਕ ਨੇ, ਉਹ ਸਾਡੀ ਵੀਡੀਓ ਤੋਂ ਦੂਰ ਰਹਿਣ, ਕਿਉਂਕਿ ਜਿਹੜੀ ਇਹ ਸਾਡੀ ਵੀਡੀਓ ਹੈ, ਇਹ ਵੀਡੀਓ ਨੂੰ ਸਿਰਫ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕਦੇ ਹਾਂ, ਦੇਖ ਸਕਦੇ ਹਾਂ। ਲੰਡੇ ਲੁੱਚੇ ਬੰਦਿਆਂ ਵਾਸਤੇ ਸਾਡੀ ਵੀਡੀਓ ਦੇ ਵਿੱਚ ਕੋਈ ਜਗ੍ਹਾ ਨਹੀਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਉਹ ਲੋਕ ਕਰਨ ਜਿਹੜੇ ਬਿਲਕੁਲ ਸੱਚੇ ਸੁੱਚੇ ਬੰਦੇ ਨੇ, ਚੰਗਾ ਦੇਖਣਾ ਚਾਹੁੰਦੇ ਨੇ, ਚੰਗਾ ਸੁਣਨਾ ਚਾਹੁੰਦੇ ਨੇ। ਜੋ ਲੋਕ ਗੰਦ ਦੇਖਣਾ ਚਾਹੁੰਦੇ ਨੇ, ਗੰਦ ਸੁਣਨਾ ਚਾਹੁੰਦੇ ਨੇ, ਉਹ ਸਾਡੀ ਵੀਡੀਓ ਨਾਲ ਬਿਲਕੁਲ ਨਾ ਜੁੜਨ, ਕਿਉਂਕਿ ਐਦਾਂ ਦਾ ਮਸਾਲਾ ਸਾਡੇ ਕੋਲੇ ਨਾ ਤਾਂ ਹੈਗਾ ਤੇ ਨਾ ਅਸੀਂ ਪੇਸ਼ ਕਰਨਾ। ਸੋ ਸਾਡੀ ਟੀਮ ਥੋੜ੍ਹੀ ਜਿਹੀ ਬਿਜੀ ਸੀਗੀ। ਆਪਣੇ ਬਾਬਾ ਹੰਸਦਾਸ ਜੀ ਦੇ ਡੇਰਾ ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਡੇਰਾ ਹੈ। ਸੋ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਸੀ, ਸਾਡੀ ਟੀਮ ਸਾਰੀ ਉੱਧਰ ਬਿਜੀ ਸੀ। ਇਸ ਕਰਕੇ ਮੈਂ ਸੋਚਿਆ ਵੀ ਚਲੋ ਅੱਜ ਆਪਾਂ ਇੱਕ ਛੋਟਾ ਜਿਹਾ ਬਲੌਗ ਬਣਾਉਂਦੇ ਹਾਂ। ਇਸ ਟਾਈਮ ਮੈਂ ਆਪਣੀ ਰਿਹਾਇਸ਼ ਦੇ ਵਿੱਚ ਹੀ ਸੀ, ਰਿਹਾਇਸ਼ ਹੈ ਜਿੱਥੇ ਆਪਣੀ ਮਤਲਬ ਬਾਂਦਰਾ ਮੁੰਬਈ ਦੇ ਵਿੱਚ ਹੈ ਇਸ ਟਾਈਮ ਆਪਾਂ। ਤੇ ਹੁਣ ਆਪਾਂ ਚੱਲਦੇ ਹਾਂ ਖੇਤ, ਤੁਹਾਨੂੰ ਖੇਤ ਦਾ ਗੇੜਾ ਦਿਖਾਵਾਂਗੇ ਜਿੰਨਾ ਵੀ ਕੁਛ ਹੋਇਆ। ਸੋ ਪਿੰਡ ਦੀ ਕੋਈ ਗਲੀ ਦੇ ਵਿੱਚ ਦੀ ਲੰਘਾਂਗੇ, ਉੱਥੇ ਕੋਈ ਜਿਹੋ ਜਿਹਾ ਮਟੀਰੀਅਲ ਤੁਹਾਡੇ ਵਾਸਤੇ ਇਕੱਠਾ ਕੀਤਾ ਤਾਂ ਜ਼ਰੂਰ ਕਰਾਂਗੇ। ਸੋ ਆਪਣੀ ਦੁਬਾਰਾ ਫੇਰ ਤੋਂ ਬੇਨਤੀ ਤੁਹਾਨੂੰ ਇਹੀ ਹੈ ਵੀ ਬਾਈ ਜੀ, ਜਿਹੜੇ ਲੰਡੇ ਲੁੱਚੇ ਬੰਦੇ ਨੇ ਉਹ ਸਾਡੀ ਵੀਡੀਓ ਦੇ ਨਾਲ ਨਾ ਜੁੜਨ, ਕਿਉਂਕਿ ਸਾਡੀ ਵੀਡੀਓ ਦੇ ਵਿੱਚ ਗੰਦ ਬਿਲਕੁਲ ਨਹੀਂ ਹੋਣਾ। ਸਾਡੀ ਵੀਡੀਓ ਦੇ ਨਾਲ ਚੰਗੇ ਲੋਕ ਜੁੜਨ, ਸਮਾਜ ਸੇਵਕ ਬੰਦੇ ਜੁੜਨ, ਧੀਆਂ ਭੈਣਾਂ ਭੈਣ ਭਰਾ ਚੰਗੇ ਉਹ ਜੁੜਨ ਜਿਹੜੇ ਘਰ ਦੇ ਵਿੱਚ ਬੈਠ ਕੇ ਵੀਡੀਓ ਨੂੰ ਆਪਾਂ ਸਾਰੇ ਦੇਖ ਸਕੀਏ। ਤੇ ਚਲੋ ਹੁਣ ਆਪਾਂ ਖੇਤ ਚੱਲਦੇ ਹਾਂ, ਬਾਕੀ ਦੀ ਗੱਲਬਾਤ ਆਪਾਂ ਖੇਤ ਚੱਲ ਕੇ ਕਰਾਂਗੇ। ਓਕੇ। ਕਾਰਗਿਲ ਜੰਗ ਦੇ ਅਮਰ ਸ਼ਹੀਦ ਫੌਜੀ ਭਾਈ ਬੂਟਾ ਸਿੰਘ ਜੀ, ਪਿੰਡ ਦਾਨੇਵਾਲਾ। ਦਾਨੇਵਾਲਾ ਤੋਂ ਜਾਂਦੀ ਹੋਈ ਝੁਨੀਰ ਨੂੰ ਸੜਕ। ਤੇ ਇਹ ਆ ਗਿਆ ਜੀ ਆਪਣੇ ਫੌਜੀ ਦਾ ਪੁੱਤ, ਜਿਹੜਾ ਤੁਹਾਨੂੰ ਉਹਦੇ ਦਿਖਾਇਆ ਸੀ, ਜਿਹੜਾ ਕਿ ਸਾਡੇ ਪਿੰਡ ਦੀ ਆਨ ਬਾਨ ਤੇ ਸ਼ਾਨ ਹੈ। ਠੀਕ ਹੈ ਜੀ, ਇਹ ਜਾਂਦੀ ਹੈ ਝੁਨੀਰ ਨੂੰ ਸੜਕ। ਕੁਲਚਿਆਂ ਵਾਲੀ ਰੇਹੜੀ ਵਾਲਾ ਆਇਆ ਨਹੀਂ ਅੱਜ ਭਾਈ? ਇਹ ਹੈ ਨਿੱਕਾ, ਮੁੱਛ ਨੂੰ ਦਿੰਦਾ ਹੋਇਆ ਵੱਡਾ, ਨਿੰਬੂ ਖੜਾਉਣ ਦੀ ਪੂਰੀ ਜਦੋਜਹਿਦ ਕਰ ਰਿਹਾ ਹੈ, ਪਰ ਹਲੇ ਤੱਕ ਕੋਸ਼ਿਸ਼ ਹੈ ਜਿਹੜੀ ਉਹ ਨਾਕਾਮ ਹੈ। ਨਿੱਕਾ ਐ ਖੜਦਾ ਇੱਕ ਪਾਸੇ ਤੇ ਖੜਨ ਲੱਗ ਗਿਆ। ਇਹਦਾ ਉਹ ਭੈਣ ਦਾ ਜਿਹੜਾ ਕੋਠਾ ਗੁਰੂ ਵਾਲਾ ਨਹੀਂ ਉਹ ਬਣਾਉਂਦਾ ਮੁੰਡਾ ਜਾਂ ਵੀੜੂ, ਉਹਦੇ ਨੂੰ ਵੀ ਟਪਾਤਾ ਕੰਮ ਨਿੱਕਾ ਦਾਦਾ ਓਏ। ਕਮਾਲ ਆ ਵੀ, ਦੇਖੋ ਵੀ ਕਿਵੇਂ ਮੁੰਡਾ ਸੋਹਣਾ ਲੱਗਦਾ, ਬਹੁਤ ਖੂਬਸੂਰਤ ਆ ਬਾਈ। ਕੰਮ ਧੰਦਾ ਜਾਏ ਨਹੀਂ, ਇਕੱਲੀ ਮੁੱਛ ਤੇ ਹੀ ਹੋ ਰਿਹਾ ਐ ਨਿੱਕਿਆ।
ਅੱਛਾ, ਮੰਗਲਵਾਰ ਹੈ ਅੱਜ, ਕੱਲੀ ਮੁੱਛ ਤੇ। ਇੱਧਰ ਸਾਡਾ ਬੱਬੂ ਡੌਨ, ਇਹ ਹੈ ਬਈ ਬੱਬੂ ਡੌਨ, ਜਿਹੜਾ ਵੀ ਮਰਜ਼ੀ ਐ। ਇੱਧਰ ਨਿੱਕੇ ਨਾਲ ਸ਼ਰਤ ਬੱਬੂ ਨੇ ਲਾ ਲਈ, ਕਹਿੰਦਾ ਮੁੱਛ ਤੇ ਨਿੰਬੂ ਮੈਂ ਵੀ ਟਿਕਾਉਣਾ ਐ। ਨਿੱਕੇ ਓਏ, ਗੱਲ ਠੀਕ ਹੈ। ਕਮਾਲ ਕਰਤੀ ਯਾਰ, ਇਹ ਤਾਂ ਕੱਲੀਆਂ ਮੁੱਛਾਂ ਤੇ ਹੀ ਹੋ ਰਹੀਆਂ ਤੁਸੀਂ ਤਾਂ ਫਿਰ ਇਸ ਹਿਸਾਬ ਨਾਲ ਮੈਨੂੰ ਲੱਗਦਾ ਹੈ ਨਾ ਓਏ। ਅੱਜ ਫਿਰ ਤੇਰਾ ਵੀ ਹੈ ਬੱਬੂਆ ਓਏ, ਤੇ ਤੇਰਾ ਵੀ ਮੰਗਲਵਾਰ ਅੱਜ ਆਈ ਜਾਂਦੇ ਆ। ਮੈਨੂੰ ਤਾਂ ਇਹ ਆ ਕਿ ਤੇਰਾ ਵੀ ਮੰਗਲਵਾਰ ਹੈ। ਠੀਕ ਹੈ। ਕਿਸੇ ਵੀ ਤਰ੍ਹਾਂ ਦਾ ਮੋਟਰਸਾਈਕਲ, ਟਰੱਕ, ਕੋਈ ਟਰਾਲਾ ਪੈਂਚਰ ਕਰਾਉਣਾ ਹੋਵੇ, ਉਹ ਸੱਚ ਪੈਂਚਰ ਲਵਾਉਣਾ ਹੋਵੇ ਤਾਂ ਬੱਬੂ ਨਾਲ ਸੰਪਰਕ ਕਰੋ। ਠੀਕ ਹੈ ਜੀ। ਮੋਬਾਈਲ ਨੰਬਰ ਬੱਬੂ ਦਾ ਹੈਗਾ? ਕਿੱਧਰ ਆ? ਆਹ ਸੀਗਾ ਜੀ ਮੋਬਾਈਲ ਨੰਬਰ ਹੈ ਬੱਬੂ ਦਾ। ਐਮਰਜੈਂਸੀ ਸੇਵਾਵਾਂ ਦੇਣ ਲਈ ਜਦੋਂ ਮਰਜ਼ੀ ਕਾਲ ਕਰੋ। ਠੀਕ ਹੈ ਜੀ। ਇੱਧਰ ਆਪਣਾ ਮੁੰਡਾ ਫੋਟੋਗ੍ਰਾਫਰ ਖੜਾ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਫੰਕਸ਼ਨ ਅਟੈਂਡ ਕਰਾਉਣਾ ਹੋਵੇ ਵਿਆਹ ਸ਼ਾਦੀਆਂ ਦਾ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਵੀ ਦੱਸ ਦਿਓ ਵੀਰੇ, ਕੀ ਨੰਬਰ ਆ? 7082073980। ਸੋ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਪ੍ਰੋਗਰਾਮ ਕਰਨਾ ਹੈ, ਕੋਈ ਪਾਰਟੀ ਹੈ, ਕੋਈ ਛੋਟਾ ਹੀ ਬਈ ਜਿਵੇਂ ਵੀ, ਤਾਂ ਤੁਸੀਂ ਇਸ ਮੁੰਡੇ ਨਾਲ ਕੰਟੈਕਟ ਕਰ ਸਕਦੇ ਹੋ। ਇਹ ਪਹਿਲਾਂ ਵਾਲਾ ਦਾਨੇ ਵਾਲਾ ਨਹੀਂ ਰਿਹਾ, ਸਾਰੀਆਂ ਸਹੂਲਤਾਂ ਹੁਣ ਸਾਡੇ ਪਿੰਡ ਦੇ ਵਿੱਚ, ਇੱਕ ਤੋਂ ਇੱਕ ਸਹੂਲਤ ਹੈ। ਇਧਰ ਬੱਬੂ ਡਾਊਨ ਖੜਾ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰਾਉਣਾ ਹੋਵੇ। ਤੇ ਨਿੱਕੇ ਹੁੰਦੇ ਤੁਸੀਂ ਦੇਖ ਹੀ ਲਿਆ, ਮੁੱਛ ਤੇ ਨਿੰਬੂ ਢਲ ਗਿਆ ਹੁਣ ਖੜਦਾ ਖੜਦਾ। ਹੁਣ ਕਿਵੇਂ ਥੱਲੇ ਹੋ ਗਈ ਇਹ? ਹਾਂ, ਦੁਬਾਰੇ ਇਹਨੂੰ ਖੜੀ ਕਰਕੇ ਰੱਖਿਆ ਕਰ ਮਾੜੀ ਜਿਹੀ। ਠੀਕ ਹੈ ਗੱਲ? ਠੀਕ ਹੈ ਜੀ। ਨਾ ਬਾਕੀ ਗੱਲਬਾਤ ਨਿੱਕਾ ਹੈਗੀ ਆ, ਉਹ ਖੜਦਾ ਮੁੱਛ ਤੇ ਨਿੰਬੂ ਦਾ ਹੈ। ਠੀਕ ਹੈ ਜੀ। ਫਾਈਨਲੀ ਆਪਾਂ ਆਪਣੇ ਖੇਤ ਪਹੁੰਚ ਚੁੱਕੇ ਹਾਂ। ਕਣਕਾਂ ਦਾ ਖੂਬਸੂਰਤ ਨਜ਼ਾਰਾ ਤੇ ਮੌਸਮ ਥੋੜਾ ਜਿਹਾ ਵਿਗੜ ਚੁੱਕਿਆ ਹੈ, ਗੜਬੜ ਜਿਹੀ ਕਰਨ ਨੂੰ ਤਿਆਰ ਹੋਇਆ ਖੜਾ ਹੈ। ਵੈਸੇ ਜਿਵੇਂ ਕਹਿੰਦੇ ਹੁੰਦੇ ਆ ਜੱਟ ਦੀ ਜੂਨ ਬੁਰੀ, ਜਦੋਂ ਇਸ ਤਰ੍ਹਾਂ ਦਾ ਮੌਸਮ ਜਿਹਾ ਹੋ ਜੇ ਉਦੋਂ ਫਿਰ ਘਬਰਾਹਟ ਜਿਹੀ ਹੋ ਜਾਂਦੀ ਹੈ ਤੇ ਬਾਬਾ ਭਲੀ ਕਰੂਗਾ। ਠੀਕ ਹੈ ਜੀ। ਇਹ ਹੈ ਜੀ ਖੇਤਾਂ ਦਾ ਖੂਬਸੂਰਤ ਨਜ਼ਾਰਾ। ਤੇ ਬਾਕੀ ਆਪਾਂ ਫਾਈਨਲ ਗੱਲਬਾਤ ਹੈ ਜਿਹੜੀ ਉਹ ਆਪਣੇ ਖੇਤ ਜਾ ਕੇ ਕਰਦੇ ਹਾਂ। ਇਹ ਆਪਣੇ ਖੇਤ ਨੂੰ ਜਾਂਦੀ ਹੋਈ ਪਹੀ। ਤੇ ਇੱਧਰ ਆਪਣੇ ਨਾਨਕ ਬਾਬੇ ਦਾ ਕੋਠਾ ਆ ਗਿਆ। ਕੋਠਾ ਨਾਨਕ ਬਾਬੇ ਨੇ ਹੁਣ, ਲਓ ਜੀ, ਫਾਈਨਲੀ ਕੋਠਾ ਜਿਹੜਾ ਬਾਬਾ ਜੀ ਨੇ ਆਪਣੇ ਨਾਨਕ ਨੇ ਕਰਤਾ ਨਵਾਂ ਤਿਆਰ, ਛੱਤ ਪਾਤੀ, ਢੂਲਾ ਹਜੇ ਖੋਲ੍ਹਿਆ ਨਹੀਂ। ਤੇ ਇੱਧਰ ਦਾ ਵੀ ਦੇਖ ਲਓ ਤੁਸੀਂ ਨਜ਼ਾਰਾ, ਖੂਬਸੂਰਤ ਨਜ਼ਾਰਾ। ਉਹੀ ਮੋਘਾ ਜਿਹੜਾ ਮੈਂ ਤੁਹਾਨੂੰ ਦਿਖਾਉਣਾ ਹੁੰਦਾ ਗਾ, ਜਿਹਦਾ ਫਿਲਹਾਲ ਆਪਣੇ ਹਜੇ ਤੱਕ ਪਾਣੀ ਲੱਗਿਆ ਨਹੀਂ ਤੇ ਬਾਬਾ ਕਿਰਪਾ ਕਰੇ ਆਪਾਂ ਲਾ ਲਾਂਗੇ। ਤੇ ਆਪਾਂ ਆਪਣੀ ਸਕੋਡਾ ਤੇ ਪਹੁੰਚ ਚੁੱਕੇ ਹਾਂ ਜੀ ਖੇਤ। ਅੱਗੇ ਦੀ ਕਾਰਵਾਈ ਤੁਹਾਨੂੰ ਖੇਤ ਚੱਲ ਕੇ ਦਿਖਾਉਂਦੇ ਆ। ਆਹ ਹੈ ਜੀ ਆਪਣੇ ਨਾਨਕ ਦੋਧੀ ਦਾ ਕੋਠਾ। ਪਹਿਲਾਂ ਜਿਹੜੇ ਤੁਸੀਂ ਦਰਸ਼ਨ ਕਰਦੇ ਸੀ, ਕੋਠਾ ਢਹਿਆ ਜਿਹਾ ਸੀਗਾ, ਉਹ ਹੁਣ ਇਹਨਾਂ ਨੇ ਜਦੋਂ ਵੀਡੀਓ ਦੇ ਵਿੱਚ ਆਇਆ ਤੇ ਇਹਨਾਂ ਨੇ ਸੋਚਿਆ ਵੀ ਹੁਣ ਆਪਾਂ ਨਵਾਂ ਪਾ ਦਈਏ। ਖੈਰ, ਇਹ ਤਾਂ ਹੱਸਣ ਦੀਆਂ ਖੇਡਾਂ ਨੇਗੀਆਂ, ਬਦਲਣਾ ਸੀਗਾ ਬਾਈਆਂ ਨੇ ਬਦਲਤਾ ਭਾਈ। ਤੇ ਆਹ ਪੱਕੀ ਹੋਈ ਕਣਕ ਤੇ ਪੂਰੀ ਜੋਬਨ ਤੇ ਹੈ ਕਣਕ ਇਸ ਟਾਈਮ। ਦੇਖੋ ਖੇਤਾਂ ਦਾ ਖੂਬਸੂਰਤ ਨਜ਼ਾਰਾ ਤੇ ਆਹ ਆਸਮਾਨ ਦੇ ਉੱਤੇ ਛਾਏ ਹੋਏ ਕਾਲੇ ਕਾਲੇ ਬੱਦਲ, ਇਹ ਪਤਾ ਨਹੀਂ ਕਿਹੜੇ ਵੇਲੇ ਕੀ ਗੜਬੜ ਕਰ ਦੇਣ।
ਜਿਸ ਵੇਲੇ ਕਣਕਾਂ ਨੂੰ ਪਹਿਲਾ ਪਾਣੀ ਲਾਉਂਦੇ ਜੱਟ, ਤੋੜੀਏ ਨੂੰ ਪੈਂਦੇ ਜਦੋਂ ਪੀਲੇ ਪੀਲੇ ਫੁੱਲ ਵੇ। ਉਸ ਰੁੱਤੇ ਸੱਜਣ ਮਿਲਾ ਦੇ ਰੱਬਾ ਮੇਰਿਆ, ਸਾਰੀ ਹੀ ਉਮਰ ਤੇਰਾ ਤਾਰੀ ਜਾਊਂ ਮੁੱਲ ਵੇ। ਲਓ ਜੀ, ਆਪਾਂ ਫਾਈਨਲੀ ਆਪਣੇ ਖੇਤ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਉਹ ਸਾਹਮਣੇ ਆਪਣੇ ਜ਼ੂਮ ਕਰਕੇ ਦਿਖਾਇਆ ਤੁਹਾਨੂੰ, ਸੂੰਗਰੇ ਹੀ ਸੂੰਗਰੇ ਲੱਗੇ ਪਏ ਨੇ। ਤੇ ਜੇ ਕਿਸੇ ਵੀਰ ਭਾਈ ਨੂੰ ਸੂੰਗਰਿਆਂ ਦੀ ਲੋੜ ਹੈ ਤਾਂ ਉਹ ਆਪਣੇ ਖੇਤੋਂ ਸੂੰਗਰੇ ਲਿਜਾ ਵੀ ਸਕਦਾ ਹੈ, ਪਰ ਲੈ ਕੇ ਉਨੇ ਕੁ ਜਾਇਓ ਜਿੰਨੇ ਕੁ ਖਾਣੇ ਹੋਣ। ਤੇ ਕਈ ਵੀਰ ਭਾਈ ਕੀ ਕਰਦੇ ਐ, ਬੱਕਰੀਆਂ ਨੂੰ ਵੀ ਬੰਨ੍ਹਣ ਦੀ ਤਿਆਰੀ ਕਰ ਲੈਂਦੇ ਐ, ਬੱਕਰੀਆਂ ਨੂੰ ਸੂੰਗਰੇ ਪਾਉਣ ਦੀ ਤਿਆਰੀ ਕਰ ਲੈਂਦੇ ਐ। ਸੋ ਸੂੰਗਰੇ ਆਪਣੇ ਵਾਧੂ ਹੈ ਜੀ। ਪਹਿਲਾਂ ਗਾਜਰਾਂ ਬਹੁਤ ਸੀਗੀਆਂ, ਪਾਲਕ, ਮੇਥੇ, ਲਟਰਮ ਪਟਰਮ, ਜਿਹੜਾ ਆਪਾਂ ਕੱਤੇ 'ਚ ਤੁਹਾਨੂੰ ਦਿਖਾਇਆ ਸੀ, ਬਹੁਤ ਜੁਗਾੜਮੈਂਟ ਸੀਗਾ। ਬਾਬੇ ਦੀ ਕਿਰਪਾ ਨਾਲ ਸਬਜ਼ੀ ਖਾਧੀ ਹੈ ਪੂਰੀ ਘੈਂਟ। ਤੇ ਸਾਹਮਣੇ ਆਪਣੇ ਜਾਮਣਾਂ ਦੇ ਦੋ ਬੂਟੇ ਐਨ ਤਿਆਰ ਬਰ ਤਿਆਰ, ਥਾਪੀਆਂ ਮਾਰਦੇ ਆ, ਕਹਿੰਦੇ ਕੋਈ ਗੱਲ ਨਹੀਂ, ਸਾਡਾ ਵੀ ਟਾਈਮ ਆ ਜਾਣ ਦੇ, ਫਿਰ ਤੈਨੂੰ ਖਵਾਵਾਂਗੇ ਜਾਮਣਾਂ। ਤੇ ਆਪਾਂ ਆਪਣੀ ਸਕੌਡਾ ਦੇ ਉੱਤੇ ਆਪਾਂ ਖੇਤ ਆ ਚੁੱਕੇ ਹਾਂ। ਇਹ ਜਿਹੜੀ ਆਪਣੀ ਗੱਡੀ ਹੈ, ਇਹ ਆਪਾਂ ਨੂੰ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਗਿਫਟ ਕੀਤੀ ਸੀ। ਖੁਸ਼ ਹੋ ਕੇ ਉਹਨਾਂ ਨੇ ਆਪਾਂ ਨੂੰ ਮਾਣ ਤਾਣ ਵਜੋਂ ਇਹ ਗੱਡੀ ਜਿਹੜੀ ਗਿਫਟ ਕੀਤੀ ਸੀ। ਸੋ ਇਸ ਗੱਡੀ ਦੇ ਉੱਤੇ ਆਪਾਂ ਫਾਈਨਲੀ ਜਿਹੜਾ ਆਪਾਂ ਖੇਤ ਆ ਚੁੱਕੇ ਹਾਂ। ਤੇ ਗੱਲ ਚੱਲ ਰਹੀ ਸੀ ਸੂੰਗਰਿਆਂ ਦੀ ਵੀ ਸੂੰਗਰੇ ਭਾਜੀ ਹੋਰੀਂ ਆਪਣੇ ਬਹੁਤ ਨੇ, ਤੇ ਜੇ ਇਸ ਵੀਰ ਭਾਈ ਨੂੰ ਕੋਈ ਸੂੰਗਰਿਆਂ ਦੀ ਲੋੜ ਹੋਵੇ ਤਾਂ ਉਹ ਸੂੰਗਰੇ ਲਿਜਾ ਸਕਦਾ ਹੈ। ਤੇ ਇਹਦੇ ਨਾਲ ਮੈਂ ਇੱਕ ਗੱਲ ਹੋਰ ਵੀ ਐਡ ਕਰਨੀ ਚਾਹੁੰਦਾ ਵੀ ਗੱਲ ਮਤਲਬ ਮਾਜਨੇ ਦੀ ਹੁੰਦੀ ਹੈ, ਪਰ ਪਰਾਰ ਦੀ ਗੱਲ ਹੈ। ਤਾਂ ਉਹ ਅੱਗੇ ਜੇ ਖੇਤ ਰਹਿ ਗਿਆ ਤਾਂ ਮੈਂ ਮੇਰੇ ਚਾਚਾ ਸ਼੍ਰੀ ਜੀ ਨੂੰ ਆਖਿਆ, ਮੈਂ ਕਿਹਾ ਚਾਚਾ ਯਾਰ ਥੋੜ੍ਹੇ ਜਿਹੇ ਸੂੰਗਰੇ ਤੋੜ ਲਿਆ ਤੇ ਆਪਾਂ ਸਬਜ਼ੀ ਬਣਾ ਲਾਂਗੇ। ਤੇ ਉਸ ਭਾਜੀ ਨੇ ਦੂਰੋਂ ਲਲਕਾਰਾ ਮਾਰਿਆ, ਕਹਿੰਦਾ ਓ ਪਾੜੇ, ਅਸੀਂ ਤਾਂ ਕਹਿੰਦਾ ਯਾਰ ਹਜੇ ਦਾਲ ਕੇਰਾਂ ਵੀ ਨਹੀਂ ਬਣਾਈ ਤੇ ਤੂੰ ਕਹਿੰਦਾ ਤੋੜਨ ਵੀ ਆ ਗਿਆ। ਸੋ ਹੁਣ ਉਸ ਭਾਜੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਵੱਡੇ ਵੀਰ, ਐਸ ਵਾਰੀ ਸਾਡੇ ਸੂੰਗਰੇ ਪੂਰੇ ਟਿੱਪ ਤੇ ਟੌਪ ਨੇ, ਪੂਰੇ ਵਾਧੂ ਖੜ੍ਹੇ ਨੇ। ਸੋ ਜੇ ਤੁਹਾਨੂੰ ਸੂੰਗਰਿਆਂ ਦੀ ਜ਼ਰੂਰਤ ਹੈ ਤਾਂ ਤੁਸੀਂ ਸੂੰਗਰੇ ਸਾਡੇ ਤੋੜ ਕੇ ਲਿਜਾ ਸਕਦੇ ਹੋ। ਸੋ ਇਹ ਇੱਕ ਤਰ੍ਹਾਂ ਦੀ ਸਪੀਚ ਹੀ ਸੀਗੀ। ਇਹ ਸਪੀਚ ਸਾਨੂੰ ਦੇਣੀ 8ਵੀਂ ਦੇ ਵਿੱਚ ਸਾਡੇ ਬਹੁਤ ਹੀ ਰਿਸਪੈਕਟਡ ਟੀਚਰ ਸਰਦਾਰ ਬੂਟਾ ਸਿੰਘ ਜੀ ਨੇ ਸਿਖਾਈ ਸੀ ਕਿ ਸਪੀਚ ਤੁਸੀਂ ਕਿੱਦਾਂ ਦੇਣੀ ਹੈ। ਸਪੀਚ ਮਤਲਬ ਜਿੱਦਾਂ ਨੇਤਾ ਲੋਕ ਸਪੀਚ ਦਿੰਦੇ ਹੈ, ਮਤਲਬ ਸਿਚੁਏਸ਼ਨ ਨੂੰ ਦੇਖ ਕੇ ਜਿਹੇ ਜਿਹੇ ਮਾਹੌਲ ਦੇ ਵਿੱਚ ਆਪਾਂ ਬੈਠੇ ਹੋਈਏ, ਉਸ ਤਰ੍ਹਾਂ ਦੀ ਗੱਲ ਕਰ ਲੈਣੀ ਚਾਹੀਦੀ ਹੈ। ਸੋ ਫਾਈਨਲੀ ਗੱਲ ਆਪਾਂ ਸੂੰਗਰਿਆਂ ਤੋਂ ਤਿਆਰ ਕੀਤੀ ਸੀ, ਸੂੰਗਰਿਆਂ ਤੋਂ ਸ਼ੁਰੂ ਕੀਤੀ ਸੀ। ਸੂੰਗਰੇ ਆਪਣੇ ਵਾਧੂ ਨੇ, ਸੂੰਗਰੇ ਲਿਜਾ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਇਹ ਵੀ ਦੱਸਤਾ ਵੀ ਪਰ ਅਸੀਂ ਸੂੰਗਰੇ ਜਿਹੜੇ ਜਿਹਨੂੰ ਆਪਾਂ ਪਰ ਪਰਾਰ ਕਹਿ ਦਿੰਦੇ ਹਾਂ, ਪਿਛਲੇ ਸਾਲ ਜਿਹੜਾ ਹੈ ਨਹੀਂ ਸੀਗੇ। ਤੇ ਮੈਂ ਮੇਰੇ ਚਾਚਾ ਜੀ ਨੂੰ ਆਖਿਆ ਸੀ ਵੀ ਸੂੰਗਰੇ ਤੋੜ ਲਿਆ, ਤੇ ਗੁਆਂਢੀ ਮਿੱਤਰ ਕਹਿੰਦਾ ਵੀ ਭਾਈ ਅਜੇ ਤਾਈਂ ਤਾਂ ਅਸੀਂ ਵੀ ਨਹੀਂ ਤੋੜੇ ਤੇ ਤੁਸੀਂ ਪਹਿਲਾਂ ਹੀ ਵੀ ਮਤਲਬ ਵੀ ਹਾਂ ਤਾਂ ਫਿਰ ਵੀ ਹਾਂ। ਸੋ ਕੁੱਲ ਮਿਲਾ ਕੇ ਗੱਲ ਸੂੰਗਰਿਆਂ ਦੀ ਸੀ ਤੇ ਸੂੰਗਰਿਆਂ ਤੇ ਆਪਾਂ ਨਿਬੇੜ ਦਿੱਤੀ ਹੈ। ਤੇ ਇਹ ਬਲੌਗ ਸਾਡਾ ਤੁਹਾਨੂੰ ਕਿੱਦਾਂ ਦਾ ਲੱਗਿਆ, ਸਾਨੂੰ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਜਿੱਦਾਂ ਅਸੀਂ ਪਹਿਲਾਂ ਵੀ ਇਹ ਗੱਲ ਮੈਂ ਬੋਲੀ ਹੈ ਕਿ ਇਸ ਵੀਡੀਓ ਦੇ ਵਿੱਚ ਸਾਡੇ ਨਾਲ ਸਿਰਫ ਉਹ ਬੰਦੇ ਜੁੜਨ ਜਿਹੜੇ ਖੇਤਾਂ ਨੂੰ ਪਿਆਰ ਕਰਦੇ ਨੇ, ਠੀਕ ਹੈ ਜੀ, ਗੰਦਮੰਦ ਨਹੀਂ ਦੇਖਦੇ। ਸਾਡੀਆਂ ਵੀਡੀਓ ਵੀ ਉੱਦਾਂ ਦੀਆਂ ਹੁੰਦੀਆਂ ਨੇ। ਜਿਹੜੇ ਲੰਡੇ ਲੁੱਚੇ ਲੋਕ ਨੇ, ਜਿਹੜੇ ਕਹਿੰਦੇ ਨੇ ਸੋਥੋਂ ਗੱਲ ਨਹੀਂ ਬਣਦੀ, ਤੁਸੀਂ ਐਂ ਕਰਿਆ ਕਰੋ। ਸੋ ਬਾਈ ਜੀ, ਸਾਨੂੰ ਪਤਾ ਹੈ ਸਾਥੋਂ ਗੱਲ ਕਿਉਂ ਨਹੀਂ ਬਣਦੀ, ਤੁਸੀਂ ਕਿਹੋ ਜਿਹੀ ਗੱਲ ਸਾਥੋਂ ਬਣਵਾਉਣੀ ਚਾਹੁੰਦੇ ਹੋ। ਸੋ ਉਸ ਤਰ੍ਹਾਂ ਦੀ ਗੱਲ ਅਸੀਂ ਕਦੇ ਵੀ ਨਹੀਂ ਬਣਾਵਾਂਗੇ, ਚਾਹੇ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ। ਸੋ ਗੱਲ ਕੁੱਲ ਮਿਲਾ ਕੇ ਇੱਥੇ ਨਿਬੜਦੀ ਹੈ ਵੀ ਮਤਲਬ ਵੀ ਹਾਂ, ਤੇ ਕਹਿਣ ਦਾ ਭਾਵ ਇਹ ਸੀ ਵੀ ਸਾਡੇ ਨਾਲ ਸਿਰਫ ਬੰਦੇ ਉਹੀ ਜੁੜੋ ਜਿਹੜੇ ਸੱਚੇ ਸੁੱਚੇ ਹੋ ਤੇ ਮਤਲਬ ਗੰਦਮੰਦ ਨਹੀਂ ਦੇਖਦੇ। ਲੰਡੇ ਲੁੱਚੇ ਬੰਦਿਆਂ ਦੀ ਸਾਨੂੰ ਕੋਈ ਲੋੜ ਨਹੀਂ। ਲੰਡੇ ਲੁੱਚੇ ਬੰਦੇ ਸਾਡਾ ਚੈਨਲ ਸਬਸਕ੍ਰਾਈਬ ਨਾ ਕਰਨ, ਸਾਡੀਆਂ ਵੀਡੀਓ ਤੋਂ ਦੂਰ ਰਹਿਣ। ਸਾਨੂੰ 200-250 ਬੰਦਾ ਦੇਖਦਾ ਹੈ, ਸਾਡੇ ਵਾਸਤੇ ਬਹੁਤ ਆ। ਠੀਕ ਹੈ ਜੀ, ਇੰਨਾ ਲੈਕਚਰ ਮੇਰੇ ਹਿਸਾਬ ਨਾਲ ਬਹੁਤ ਹੋ ਗਿਆ। ਬਾਕੀ ਆਪਾਂ ਜੇ ਤੁਹਾਨੂੰ ਇਹ ਲੈਕਚਰ ਪਸੰਦ ਆਇਆ, ਆਪਾਂ ਇੱਦਾਂ ਦਾ ਬਹੁਤ ਦੇ ਦਿਆ ਕਰਾਂਗੇ ਲੈਕਚਰ। ਤੇ ਗੱਲਾਂ ਦਾ ਕੜਾਹ ਜਿਹਨੂੰ ਕਹਿੰਦੇ ਆ, ਉਹ ਆਪਾਂ ਹੁਣ ਬਹੁਤ ਕਰਤਾ। ਗੱਲਾਂ ਦੇ ਕੜਾਹ ਦੀ ਅੱਜ ਕੱਲ੍ਹ ਪੈਸੇ ਨੇ, ਲੋਕ ਵੀ ਗੱਲਾਂ ਦਾ ਕੜਾਹ ਹੀ ਕਰਦੇ ਨੇ। ਸੋ ਉੱਦਾਂ ਦਾ ਕੜਾਹ ਤੁਹਾਨੂੰ ਅਸੀਂ ਜ਼ਰੂਰ ਕਰਕੇ ਦਿਖਾ ਦਿਆ ਕਰਾਂਗੇ। ਸੋ ਇੱਕ ਹੱਥ ਬੰਨ੍ਹ ਕੇ ਬਸ ਬੇਨਤੀ ਮੇਰੀ ਇਹ ਹੈ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਪਰ ਕਰਿਓ ਉਹ ਜਿਹੜੇ ਗੰਦਮੰਦ ਨਹੀਂ ਦੇਖਣਾ ਚਾਹੁੰਦੇ, ਚੰਗੀ ਵੀਡੀਓ ਦੇਖਣਾ ਚਾਹੁੰਦੇ ਐ। ਸੋ ਮੈਂ ਤੁਹਾਨੂੰ ਫੇਰ ਇਹ ਦੁਬਾਰਾ ਤੋਂ ਕਹਿਣਾ ਵੀ ਗੰਦਮੰਦ ਅਸੀਂ ਨਹੀਂ ਪਰੋਸਾਂਗੇ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਲੰਡੇ ਲੁੱਚੇ ਬੰਦੇ ਸਾਥੋਂ ਦੂਰ ਰਹਿਣ। ਤੇ ਆਪਣੀ ਟੀਮ ਥੋੜ੍ਹੀ ਜਿਹੀ ਬਿਜੀ ਸੀ, ਇਸ ਕਰਕੇ ਅੱਜ ਮੈਂ ਸੋਚਿਆ ਵੀ ਕਿਉਂ ਨਾ ਖੇਤਾਂ ਦਾ ਝਾਕਾ ਦਿਖਾਇਆ ਜਾਵੇ ਤੇ ਛੋਟਾ ਜਿਹਾ ਬਲੌਗ ਬਣਾਇਆ ਜਾਵੇ। ਹੁਣ ਮੈਂ ਆਉਂਦਾ ਹੋਇਆ ਕੱਦੂਆਂ ਦੇ ਤੇ ਤੋਰੀਆਂ ਦੇ ਬੀਜ ਲੈ ਕੇ ਆਇਆ ਗਾ, ਉਹ ਹੁਣ ਜਾ ਕੇ ਆਪਾਂ ਲਿਫਾਫਿਆਂ 'ਚ ਲਾਵਾਂਗੇ ਤੇ ਉਦੋਂ ਬਾਅਦ ਫਾਈਨਲੀ ਖੇਤ ਦੇ ਵਿੱਚ ਉਹਨਾਂ ਨੂੰ ਉਤਾਰ ਦੇਵਾਂਗੇ। ਇਹ ਆਪਣਾ ਖੇਤ ਹੈ ਜੀ ਤੇ ਆਹ ਮੈਂ ਹਾਂ ਜੀ, ਆਹ ਮੇਰੀ ਗੱਡੀ ਜਿਹੜੀ ਡੋਨਲਡ ਟਰੰਪ ਨੇ ਮੈਨੂੰ ਗਿਫਟ ਕੀਤੀ ਸੀ। ਤੋ ਧੰਨਵਾਦ, ਸਤਿ ਸ਼੍ਰੀ ਅਕਾਲ। ਚੰਗਾ ਲੱਗਿਆ ਲਾਈਕ, ਸ਼ੇਅਰ, ਕਮੈਂਟ।